ਕੰਮ ਕੀਤੇ ਠੀਕ ਜੀ। ਕੱਲਾ ਕੱਲਾ ਅੱਖਰ ਗਿਆਨ ਵੰਡਦਾ, ਵਹਿਮਾਂ ਭਰਮਾਂ ਨੂੰ ਪੂਰੀ ਤਰ੍ਹਾਂ ਭੰਡਦਾ। ਵਿੱਦਿਆ ਦੇ ਵਿੱਚ ਪੂਰੀ ਭਰਪੂਰ ਏ, ਜਿਹਨੂੰ ਪੜ੍ਹ ਕੇ ਤੇ ਚੜ੍ਹਦਾ ਸਰੂਰ ਏ। ਸਾਰੇ ਉਹਨੂੰ ਗਿਆਨ ਦਾ ਭੰਡਾਰ ਆਖਦੇ, ਮਸ਼ਹੂਰ ਵਿੱਚ ਸੰਸਾਰ ਆਖਦੇ। ਸੱਤ ਕਾਂਡਾਂ ਵਿੱਚ ਇਹ ਵੰਡੀ ਹੋਈ ਐ, ਮੋਤੀਆਂ ਦੇ ਵਾਂਗ ਪਈ ਏ ਪਰੋਈ ਏ। ਸ਼ਬਦ ਜੜਤ ਵਿੱਚ ਕਲਾਕਾਰੀ ਏ, ਇਸੇ ਲਈ ਇਹ ਲੱਗਦੀ ਪਿਆਰੀ ਏ। ਪਿੰਗਲ ਮੁਤਾਬਕ ਸ਼ਲੋਕ ਲਿਖਿਆ, ਸਾਰਿਆਂ ਨੂੰ ਦਿੱਤੀ ਲਿਖਣ ਦੀ ਸਿੱਖਿਆ। ਜਿਹਨੇ ਲਈ ਸਿੱਖਿਆ ਮਹਾਨ ਹੋ ਗਿਆ, ਮਹਾਰਿਸ਼ੀ ਉੱਤੋਂ ਕੁਰਬਾਨ ਹੋ ਗਿਆ। 500 ਨੇ ਇਸ ਦੇ ਸਰਗ ਦੱਸਦੇ, ਸਰਗ ਸ਼ਬਦ ਹਿਰਦੇ ਚ ਵਸਦੇ। ਜਿਹਦਾ ਇਹਨਾਂ ਉੱਤੇ ਇਤਬਾਰ ਹੋ ਗਿਆ, ਸਮਝੋ ਉਹਨਾਂ ਦਾ ਬੇੜਾ ਪਾਰ ਹੋ ਗਿਆ। ਜਿਹਨੇ ਇਹਦੇ ਤਾਈਂ ਪੜ੍ਹਿਆ ਵਿਚਾਰਿਆ, ਜੀਵਨ ਨੂੰ ਲੋਕੋ ਉਸ ਨੇ ਸੁਧਾਰਿਆ। ਇਸ ਦਾ ਗਿਆਨ ਮੁਗਧਾਂ ਨੂੰ ਤਾਰਦਾ, ਵੱਡੇ ਵੱਡੇ ਪਾਪੀਆਂ ਨੂੰ ਹੈ ਸੁਧਾਰਦਾ। 24,000 ਇਸ ਚ ਸ਼ਲੋਕ ਨੇ, ਹਿਰਦੇ 'ਚ ਇਹਨਾਂ ਨੂੰ ਵਸਾਉਂਦੇ ਲੋਕ ਨੇ। ਧਰਮ ਸਿਆਸਤ ਸਮੋਈ ਵਿੱਚ ਜੀ, ਸਾਰਿਆਂ ਦੇ ਮਨਾਂ ਤਾਈਂ ਪਾਵੇ ਖਿੱਚ ਜੀ। ਜੰਗ ਯੁੱਧ ਦੀਆਂ ਨੀਤੀਆਂ ਵੀ ਭਰੀਆਂ, ਜਿਹਨੂੰ ਪੜ੍ਹ ਲੱਖਾਂ ਜੰਗਾਂ ਸਰ ਕਰੀਆਂ। ਨੀਤੀ ਤੇ ਚੱਲ ਵੈਰੀਆਂ ਨੂੰ ਢਾਹ ਲਿਆ, ਹੋ ਗਈ ਧੰਨ ਧੰਨ ਸ਼ੌਂਕੀ ਧੂਰੀ ਵਾਲਿਆ, ਹੋ ਗਈ ਧੰਨ ਧੰਨ ਸ਼ੌਂਕੀ ਧੂਰੀ ਵਾਲਿਆ।